ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਇੱਕ ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਤਿਆਰੀਆਂ ਜਾਰੀ ਨੇ। ਉਸੇ ਤਰੀਕੇ ਨਾਲ ਜੇ ਗੱਲ ਕਰੀਏ ਇਸ ਵੇਲੇ ਅ, ਵਿਧਾਨ ਸਭਾ ਹਲਕਾ ਅਜਨਾਲਾ ਦੀ, ਤੇ ਉੱਥੇ ਵੀ ਜਿਹੜੀਆਂ ਅੱਜ ਡਿਗਰੀ ਕਾਲਜ ਦੇ ਵਿੱਚ ਜਿਹੜੀਆਂ ਟੀਮਾਂ ਨੂੰ ਰਵਾਨਾ ਕੀਤਾ ਜਾਣਾ, ਅੱਜ ਪੋਲਿੰਗ ਜਿਹੜੇ ਏਜੰਟ, ਜਿਹੜੇ ਵੀ ਜਿੰਨੇ ਵੀ ਸਟਾਫ ਨੇ, ਉਹਨਾਂ ਨੂੰ ਇੱਥੋਂ ਰਵਾਨਾ ਕੀਤਾ ਜਾਣਾ। ਜਿਸ ਤਰੀਕੇ ਨਾਲ ਮਸ਼ੀਨਾਂ ਤਿਆਰੀ ਨੇ ਤੇ ਸਾਰਾ ਸਮਾਨ ਜਿਹੜਾ ਅੱਜ ਲੈ ਕੇ ਟੀਮਾਂ ਰਵਾਨਾ ਹੋਣ ਲੱਗੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਟੀਮਾਂ ਨੂੰ ਇੱਥੋਂ ਰਵਾਨਾ ਕੀਤਾ ਜਾ ਰਿਹਾ ਲਗਾਤਾਰ। ਜਿਸ ਤਰੀਕੇ ਨਾਲ ਸਵੇਰ ਤੋਂ ਹੀ ਜਿਹੜੀਆਂ ਇੱਥੇ ਐਸਡੀਐਮ ਸਾਹਿਬ ਅਜਨਾਲਾ ਦੀ ਨਿਗਰਾਨੀ ਹੇਠ ਜਿਹੜਾ ਇੱਥੇ ਸਾਰੇ ਸਟਾਫਾਂ ਦੀ ਡਿਊਟੀਆਂ ਲਗਾਈਆਂ ਜਾ ਰਹੀਆਂ ਸੀ, ਉਸੇ ਤਰੀਕੇ ਨਾਲ ਹੀ ਹੁਣ ਇੱਥੋਂ ਡਿਊਟੀਆਂ ਜਿਹੜੀਆਂ ਨੇ ਕਾਫਲੇ ਰਵਾਨਾ ਹੋ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਅਹ, ਜਿਸ ਤਰੀਕੇ ਨਾਲ ਮਸ਼ੀਨਾਂ ਲੈ ਕੇ, ਸਾਰਾ ਸਮਾਨ ਲੈ ਕੇ ਇੱਥੋਂ ਜਿਹੜਾ ਰਵਾਨਾ ਹੋਇਆ ਜਾ ਰਿਹਾ, ਕਿਉਂਕਿ ਇਹ ਸਾਰੀਆਂ ਮਸ਼ੀਨਾਂ ਦੇ ਥਰੂ ਹੀ ਕੱਲ ਜਿਹੜੀਆਂ VOTING ਹੋਏਗੀ। ਉਸੇ ਤਰੀਕੇ ਨਾਲ ਹੀ ਤੁਸੀਂ ਵੇਖ ਰਹੇ ਹੋ ਕਿ ਇਸ ਵੇਲੇ ਉਸ ਤਰੀਕੇ ਨਾਲ ਹੀ ਇੱਥੇ ਵੱਖ-ਵੱਖ ਤਰ੍ਹਾਂ ਦੇ ਨਾਲ ਲੋਕਾਂ ਵੱਲੋਂ ਜਿਹੜਾ ਇੱਥੇ ਆਪਣੇ ਸਮਾਨ ਜਿਹੜੇ ਆ ਉਹ ਲਏ ਜਾ ਰਹੇ ਨੇ, ਪ੍ਰਾਪਤ ਕੀਤੇ ਜਾ ਰਹੇ ਨੇ ਤੇ ਕੱਲ ਹੋਣ ਵਾਲੀਆਂ, ਇੱਕ ਜੂਨ ਨੂੰ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਬਿਲਕੁਲ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ 'ਚ ਕਿ ਇੱਥੇ ਜਿਹੜੇ ਆ ਅਹ, ਸਮਾਨਾਂ ਦੀ ਜਿਹੜੀ ਸੈਟਿੰਗ ਕੀਤੀ ਜਾ ਰਹੀ ਆ ਤੇ ਸਮਾਨ ਜਿਹੜਾ ਲੋਕਾਂ ਨੂੰ ਦਿੱਤਾ ਜਾ ਰਿਹਾ। ਉਸ ਤਰੀਕੇ ਨਾਲ ਹੀ ਜਿਹੜੇ ਸਟਾਫ ਨੇ ਉਹ ਇੱਥੇ ਬਿਲਕੁਲ ਰੈਡੀ ਹੋ ਕੇ ਸਟਾਫ ਲੈਣ ਲਈ ਰੈਡੀ ਹੋਏ ਨੇ। ਸਾਡੇ ਨਾਲ ਕੁਝ ਸਟਾਫ ਮੈਂਬਰ ਵੀ ਨੇ, ਆਪਾਂ ਗੱਲ ਕਰਾਂਗੇ। ਅਹ, ਅਹ, ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ? ਇੱਥੇ ਤੁਹਾਡੀ ਡਿਊਟੀ ਲੱਗੀ ਆ ਸਟਾਫ ਦੇ ਵਿੱਚ ਤੇ ਤੁਹਾਨੂੰ ਅੱਜ ਸਮਾਨ ਦਿੱਤਾ ਜਾ ਰਿਹਾ ਹੈ।
ਸਰ, ਅਜੇ ਅਸੀਂ ਤਿਆਰੀ ਕਰਦੇ ਪਏ ਹਾਂ ਆਪਣੇ ਬੂਥ ਤੇ ਜਾਣ ਦੀ ਤੇ ਉਹਦੇ ਲਈ ਆਪਣਾ ਸਮਾਨ ਇਕੱਠਾ ਕਰਦੇ ਪਏ ਹਾਂ।
ਜੀ ਜੀ ਹੋਰ ਵੀ ਤੁਹਾਨੂੰ ਕੁਝ ਨਾਲ ਕੋਈ ਸਰਟੀਫਿਕੇਟ ਵੀ ਦਿੱਤੇ ਗਏ ਨੇ, ਜਿਹੜੇ ਲੋਕ ਉੱਥੇ ਕੁਝ ਪਹਿਲੀ ਵਾਰ ਵੋਟ ਪਾਉਣ ਲਈ ਆਉਣਗੇ, ਕੁਝ ਜਿਹੜੇ ਕੋਈ ਦਿਵਿਆਂਗ ਲੋਕ ਆਉਣਗੇ, ਉਹਨਾਂ ਨੂੰ ਵੀ ਜਿਹੜਾ ਕੋਈ ਸਨਮਾਨਿਤ ਕਰਨ ਲਈ?
ਇਹ ਪ੍ਰਸ਼ੰਸਾ ਪੱਤਰ ਦਿੱਤੇ ਗਏ ਨੇ ਸਾਨੂੰ ਉਹਨਾਂ ਨੂੰ ਸਨਮਾਨਿਤ ਕਰਨ ਲਈ ਤੇ ਜਿਹੜੇ ਵੀ ਉੱਥੇ ਆਉਣਗੇ ਪਹਿਲੀ ਵਾਰ ਵੋਟ ਪਾਉਣ ਲਈ, ਉਹਨਾਂ ਨੂੰ ਜ਼ਰੂਰ ਦਿੱਤੇ ਜਾਣਗੇ।
ਠੀਕ ਹੈ। ਲਗਾਤਾਰ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਲਗਾਤਾਰ ਤਿਆਰੀਆਂ ਬਿਲਕੁਲ ਰੈਡੀ ਨੇ। ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਪ੍ਰਸ਼ੰਸਾ ਪੱਤਰ ਵੀ ਤਿਆਰ ਕੀਤੇ ਗਏ ਨੇ ਕਿ ਜਿਹੜੇ ਪਹਿਲੀ ਵਾਰ ਵੋਟ ਪਾਉਣਗੇ ਉਹਨਾਂ ਨੂੰ ਪ੍ਰਸ਼ੰਸਾ ਪੱਤਰ ਵੀ ਦਿੱਤੇ ਜਾਣਗੇ। ਸਾਡੇ ਨਾਲ ਇੱਥੇ ਐਸਡੀਐਮ ਅਜਨਾਲਾ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਲਗਾਤਾਰ ਸਾਡੇ ਨਾਲ ਐਸਡੀਐਮ ਅਜਨਾਲਾ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰੀਕੇ ਨਾਲ ਤਿਆਰੀਆਂ ਜਾਰੀ ਨੇ, ਟੀਮਾਂ ਇਸ ਵੇਲੇ ਜਿਹੜੀਆਂ ਤਿਆਰ ਕਰਕੇ ਇੱਥੋਂ ਭੇਜੀਆਂ ਜਾ ਰਹੀਆਂ?
ਅ, ਸਾਡੇ ਇੱਕ ਸੌ ਅਠਾਸੀ ਬੂਥ ਆ, ਇੱਕ ਸੌ ਅਠਾਸੀ ਟੀਮਾਂ ਜਿਹੜੀਆਂ ਵਾ ਉਹ ਤਿਆਰ ਕਰ ਰਹੇ ਆ। ਤਹਿਸੀਲਦਾਰ ਸਾਹਿਬ ਦੀ ਡਿਊਟੀ ਲੱਗੀ ਹੈ ਕਿ ਅੱਜ ਰਾਤ ਸਾਨੂੰ ਮਿਲ ਗਈ ਸੀ ਸਾਰੇ ਕਿ ਕਿੰਨੇ ਕਿਹੜੇ ਕਿਹੜੇ ਬੂਥ ਤੇ ਜਾਣਾ ਵਾ। ਉਸ ਹਿਸਾਬ ਨਾਲ ਸਾਰੀਆਂ ਪਾਰਟੀਆਂ ਹੀ ਫਾਰਮ ਕਰਤੀਆਂ ਵਾ। ਹੁਣ ਤੁਸੀਂ ਵੀ ਦੇਖਿਆ ਕਿ ਬੜਾ ਇੰਥੂਸੀਆਜ਼ਮ ਆ ਵੋਟਾਂ ਪਾਉਣ ਜਾਣ ਵਾਲਿਆਂ ਦੇ ਵਿੱਚ ਵੀ। ਸੋ ਇਸੇ ਹੀ ਚਾਅ ਦੇ ਨਾਲ ਲੋਕੀ ਇਹਨੂੰ ਅ, ਵੋਟਾਂ ਨੂੰ ਪਾਉਣ ਵੀ, ਜਿਹੜੀ ਸਾਡੀ ਟੀਮ ਨਾਲ ਇੰਨਾ ਚਾਅ ਵਾ ਕਿ ਅਸੀਂ ਵੋਟਾਂ ਪਾਉਣ ਚੱਲੇ ਆ। ਤੇ ਇਸੇ ਤਰ੍ਹਾਂ ਮੈਂ ਲੋਕਾਂ ਨੂੰ ਤੇ ਇਹੋ ਅਪੀਲ ਕਰੂੰ ਕਿ ਚਾਅ ਨਾਲ ਵੋਟਾਂ ਪਾਉਣ, ਵੱਧ ਤੋਂ ਵੱਧ VOTING ਕਰਨ, ਆਪਣੇ ਵੋਟ ਦਾ ਅ, ਮਤਦਾਨ ਦਾ ਜਿਹੜਾ ਉਹਨਾਂ ਨੂੰ ਹੱਕ ਮਿਲਿਆ ਵਾ ਉਹਦਾ ਇਸਤੇਮਾਲ ਕਰਨ। ਬਾਕੀ ਜਿਹੜੀ ਸਾਡੀ ਤਿਆਰੀ ਹੈ, ਅਸੀਂ ਸਾਰੇ ਇੱਥੇ ਜਿੰਨੀਆਂ ਵੀ ਟੀਮਾਂ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਨੂੰ ਗਰਮੀ ਤੋਂ ਰਾਹਤ ਵਾਸਤੇ ਠੰਡੇ ਪਾਣੀ ਦਾ ਸਾਰਾ ਇੰਤਜ਼ਾਮ ਕੀਤਾ। ਉਹਨਾਂ ਦੇ ਲੰਗਰ, ਮਤਲਬ ਪ੍ਰਸ਼ਾਦਾ ਵੀ ਇੱਥੇ ਸਾਰਾ ਤਿਆਰ ਹੈ, ਜਿਹੜਾ ਪ੍ਰਸ਼ਾਦਾ ਉਹ ਛਕ ਕੇ ਜਾਣਗੇ। ਉੱਥੇ ਬੂਥਾਂ ਤੇ ਵੀ ਇਹਨਾਂ ਵਾਸਤੇ ਸ਼ਾਮ ਗਿਆ ਨੂੰ ਇਹਨਾਂ ਨੂੰ ਰਿਸੀਵ ਕਰਨਗੇ ਬੀ ਐਲ ਓ, ਉਸ ਤੋਂ ਬਾਅਦ ਚਾਹ ਦਾ ਕੰਮ, ਫਿਰ ਉਸ ਤੋਂ ਬਾਅਦ ਇਹਨਾਂ ਦੇ ਡਿਨਰ ਦਾ, ਸਵੇਰੇ ਨਾਸ਼ਤੇ ਦਾ, ਫਿਰ ਲੰਚ ਦਾ, ਫਿਰ ਸ਼ੇਡ ਵਗੈਰਾ ਦਾ, ਪੱਖੇ, ਬੱਤੀ, ਇਹਨਾਂ ਨੂੰ ਸਾਰਾ ਇੰਤਜ਼ਾਮ ਉੱਥੇ ਕੀਤਾ। ਇਸ ਤੋਂ ਇਲਾਵਾ ਹਰ ਬੂਥ ਤੇ ਸਾਡੇ ਸੈਕਟਰ ਆਫੀਸਰ ਜਿੰਨੇ ਜਿੰਨੇ ਹੈਗੇ ਉਹ ਲਗਾਤਾਰ ਜਾਂਦੇ ਰਹਿਣਗੇ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਬੈਲ ਦੇ ਇੰਜੀਨੀਅਰ ਸਾਡੇ ਕੋਲ ਦੋ ਹੈਗੇ, ਜੇ ਕੋਈ ਮਸ਼ੀਨ 'ਚ ਗੜਬੜ ਹੁੰਦੀ ਇਮੀਡੀਏਟਲੀ ਹੀ ਉਹਨਾਂ ਨੂੰ ਭੇਜ ਕੇ ਮਸ਼ੀਨ ਉੱਥੇ ਦਰੁਸਤ ਕਰ ਸਕਦੇ ਆ। ਮਤਲਬ ਇਹ ਇਲੈਕਸ਼ਨ ਨੂੰ ਕਰਾਉਣ ਵਾਸਤੇ A to Z ਜਿੰਨਾ ਵੀ ਪ੍ਰਬੰਧ ਆ ਉਹ ਪੁਖਤਾ ਪ੍ਰਬੰਧ ਜਿਹੜਾ ਵਾ ਉਹ ਸਾਡੇ ਵੱਲੋਂ ਕੀਤਾ ਗਿਆ।
ਸਰ, ਜਿਸ ਤਰੀਕੇ ਨਾਲ ਆਪਾਂ ਇੱਕ ਸੌ ਅਠਾਸੀ ਬੂਥ ਤੁਸੀਂ ਦੱਸਿਆ, ਤਕਰੀਬਨ ਗਰਮੀ ਦੀ ਵੀ ਕਾਫੀ ਇਸ ਵੇਲੇ ਰੋਤ ਚੱਲਣ ਦੀ, ਗਰਮੀ ਜਿਹੜਾ ਟੈਂਪਰੇਚਰ ਹੈ ਚੁਤਾਲੀ ਤੋਂ ਪੰਤਾਲੀ ਦੇ ਕਰੀਬ ਜਿਹੜਾ ਟੈਂਪਰੇਚਰ ਜਾ ਰਿਹਾ, ਉੱਥੇ ਲੋਕਾਂ ਦੇ ਲਈ ਪਾਣੀ ਪੀਣ ਦੀ ਵੀ ਕੋਈ ਪ੍ਰਬੰਧ ਕੀਤੇ ਗਏ, ਲੋਕਾਂ ਦੇ ਵੀ ਸ਼ਾਂਤ ਲਈ ਇੰਤਜ਼ਾਮ ਕੀਤਾ ਗਿਆ?
ਬਿਲਕੁਲ ਜੀ, ਲੋਕਾਂ ਲੋਕਾਂ ਵਾਸਤੇ ਅਸੀਂ ਇੱਕ ਇੱਕ ਸ਼ੈੱਡ ਵੀ ਲਾਇਆ ਵਾ, ਪਾਣੀ ਵਾਸਤੇ ਛਬੀਲ, ਮਿੱਠੇ ਪਾਣੀ ਦੀ ਛਬੀਲ ਵੀ ਆ। ਇਸ ਤੋਂ ਇਲਾਵਾ ਠੰਡਾ ਮਿੱ ਸਾਦਾ ਪਾਣੀ ਵੀ ਉੱਥੇ ਸਾਰਾ ਇੰਤਜ਼ਾਮ ਕੀਤਾ ਗਿਆ ਵਾ, ਤਾਂ ਜੋ ਜੇ ਕੋਈ ਬੰਦਾ, ਇਸ ਤੋਂ ਇਲਾਵਾ ਵੀਲ ਚੇਅਰ ਵੀ ਹੈ ਜਿਹੜੀ ਉੱਥੇ ਜੇ ਕੋਈ ਹੈਂਡੀਕੈਪ ਆ ਜਾਂਦਾ ਉਹਨੂੰ ਵੀਲ ਚੇਅਰ ਤੇ ਕਰਕੇ ਉਹਨੂੰ ਵੋਟ ਪਵਾਈ ਜਾਊਗੀ। ਤੇ ਬੀ ਐਲ ਓ ਨੂੰ ਇਹ ਵੀ ਦੱਸਤਾ ਗਿਆ ਕਿ ਉੱਥੇ ਤੁਸੀਂ ਇਹ ਪ੍ਰਬੰਧ ਜਿਹੜੇ ਉਹ ਕਿੱਥੇ ਕਿੱਥੇ ਕਰਨੇ, ਤਾਂ ਜੋ ਜੇ ਕਿਸੇ ਬੰਦੇ ਨੂੰ ਪਿਆਸ ਵਗੈਰਾ ਲੱਗਦੀ ਤਾਂ ਇਮੀਡੀਏਟਲੀ ਪਾਣੀ ਪੂਣੀ ਦਾ, ਠੰਡੇ ਪਾਣੀ ਦਾ, ਮਿੱਠੇ ਪਾਣੀ ਦਾ ਉਹ ਸਾਰਾ ਇੰਤਜ਼ਾਮ ਉੱਥੇ ਕੀਤਾ ਗਿਆ।
ਲਗਾਤਾਰ ਤੁਹਾਡੇ ਵੱਲੋਂ ਡਿਊਟੀਆਂ ਲਗਾਈਆਂ ਜਾ ਰਹੀਆਂ, ਕੁਝ ਜਿਹੜੇ ਮੁਲਾਜ਼ਮ ਨੇ ਡਿਊਟੀ ਤੇ ਨਹੀਂ ਆ ਰਹੇ, ਜਿਹੜੇ ਕੋਤਾਹੀ ਵਰਤਣਗੇ ਉਹਨਾਂ ਤੇ ਵੀ ਕੋਈ?
ਬਿਲਕੁਲ ਜੀ ਬਿਲਕੁਲ, ਮੈਂ ਇੱਕੋ ਗੱਲ ਹੁਣ ਵੀ ਉਹਨਾਂ ਨੂੰ ਕਹਿ ਕੇ ਆਇਆ ਕਿ ਦੇਖੋ ਅਸੀਂ ਸਾਰਾ ਸਟਾਫ ਲੱਗੇ ਹਾਂ ਦਿਨ ਰਾਤ ਕੰਮ ਕਰਨ ਦਾ, ਸਾਨੂੰ ਛੇ ਸੱਤ ਮਹੀਨੇ ਹੋ ਗਏ, ਇੱਕ ਦਿਨ ਦੀ ਡਿਊਟੀ ਕਰਨੀ ਹੈ, ਉਹਦੇ ਨਾਲ ਜੇ ਉਹ ਚੰਦ ਬੰਦੇ ਹੀ ਆ, ਮੈਂ ਸਾਰੇ ਬੰਦਿਆਂ ਨੂੰ ਦੇਖਿਆ, ਹੁਣ ਤੁਸੀਂ ਆ ਵੇਖੀ ਆ ਟੀਮ ਕਿੰਨੇ ਚਾਅ ਨਾਲ ਲੋਕੀ ਸਾਰਾ ਕੰਮ ਕਰ ਰਹੇ ਆ, ਸਾਰੀ ਜਿੰਨੇ ਵੀ ਸਟਾਫ ਆ ਸਾਰਾ ਚਾਅ ਨਾਲ ਕੰਮ ਕਰ, ਚੰਦ ਬੰਦੇ ਆ ਜਿਹੜੇ ਇਹ ਇਹੋ ਜਿਹੀ ਗੱਲ ਕਰਦੇ ਆ, ਉਹਨਾਂ ਚੰਦ ਬੰਦਿਆਂ ਕਰਕੇ ਸਾਰੇ ਬੰਦਿਆਂ ਨੂੰ ਦੋਸ਼ ਦੇਣਾ ਗਲਤ ਆ। ਸਾਰਾ ਸਟਾਫ ਬਹੁਤ ਵਧੀਆ ਤਰੀਕੇ ਨਾਲ ਪਾਰਟੀਆਂ ਬਣ ਰਹੀਆਂ ਵਾ, ਬਹੁਤ ਵਧੀਆ ਤਰੀਕੇ ਨਾਲ ਸਮਾਨ ਲੈ ਰਹੇ ਆ, ਚਾਅ ਨਾਲ ਇਲੈਕਸ਼ਨ ਦਾ ਕੰਮ ਕਰਨ ਜਾ ਰਹੇ ਆ, ਪਰ ਜਿਹੜੇ ਚੰਦ ਬੰਦੇ ਇਸ ਕੰਮ ਨੂੰ ਕਰਨ 'ਚ ਕੁਤਾਹੀ ਵਰਤਣਗੇ ਜਾਂ ਡਿਊਟੀ ਤੋਂ ਕਿਤੇ ਖਿਸਕਣ ਦੀ ਕੋਸ਼ਿਸ਼ ਕਰਨਗੇ, ਆਲ ਇਨਸ਼ੋਰ ਕਿ ਉਹਨਾਂ ਦੀ ਸਰਵਿਸ ਬੁੱਕ 'ਚ ਐਂਟਰੀ ਰੈੱਡ ਹੋਵੇ।
ਠੀਕ ਹੈ, ਵੋਟਰਾਂ ਨੂੰ ਕੀ ਕੀ ਅਪੀਲ ਕਰਨੀ ਚਾਹੁੰਦੇ ਹੋ, ਕਿਉਂਕਿ ਵੋਟਰਾਂ ਨੂੰ ਵੀ ਕਾਫੀ ਉਤਸ਼ਾਹ ਹੈ ਇਸ ਵਾਰ, ਨਵੇਂ ਵੋਟਰ ਵੀ ਕਾਫੀ ਆ ਰਹੇ ਨੇ ਜਿਹੜੇ ਨਵੇਂ ਵੋਟ ਪਾਉਣ ਲਈ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਠੀਕ ਹੈ, ਮੈਂ ਸਾਰੇ ਨਵੇਂ ਵੋਟਰਾਂ ਨੂੰ, ਮੈਂ ਤਾਂ ਸਾਰੇ ਵੋਟਰਾਂ ਨੂੰ ਇਹੋ ਹੀ ਕਵਾਂਗੇ ਕਿ ਉਸ ਜਗ੍ਹਾ ਤੇ ਇਹਨਾਂ ਦਾ ਮਤਦਾਨ ਦਾ ਅਧਿਕਾਰ ਮਿਲਿਆ ਵਾ, ਸੰਵਿਧਾਨ ਵੱਲੋਂ ਸਾਨੂੰ ਇਹ ਅਧਿਕਾਰ ਮਿਲਿਆ, ਸੋ ਜੇ ਇਹ ਅਧਿਕਾਰ ਨੂੰ ਚੰਗੀ ਤਰ੍ਹਾਂ ਵਰਤੋਂ ਕਰਨਗੇ ਤੇ ਉਹ ਆਪਣਾ ਫੈਸਲੇ ਦੇ ਨਾਲ ਆਪਣੀ ਸਰਕਾਰ ਚੁਣ ਸਕਦੇ ਆ। ਸੋ ਸਾਰਿਆਂ ਨੂੰ ਇਹੋ ਅਪੀਲ ਹੈ ਕਿ ਵੱਧ ਤੋਂ ਵੱਧ ਜਾ ਕੇ, ਮੈਂ ਤੇ ਆਪਣੀ ਵੋਟ ਵੀ ਇੱਥੇ ਹੀ ਪਾਉਣੀ ਹੈ, ਈ ਡੀ ਸੀ ਮੈਂ ਲੈ ਲਿਆ ਵਾ, ਸੋ ਮੈਂ ਵੀ ਆਪਣੇ ਮਤਦਾਨ ਦਾ ਜਿਹੜਾ ਅਧਿਕਾਰ ਆ ਉਹਦੀ ਵਰਤੋਂ ਕਰੂੰਗਾ। ਸੋ ਸਾਰਿਆਂ ਨੂੰ ਇਹੋ ਅਪੀਲ ਹੈ ਕਿ ਆਪਣੇ ਮਤਦਾਨ ਦਾ ਅਧਿਕਾਰ ਸਾਰੇ ਜਣੇ ਕਰਨ।
ਜਿਸ ਤਰੀਕੇ ਨਾਲ ਆਪਾਂ ਚੋਣ ਰਿਟਰਨਿੰਗ ਅਫਸਰ ਐਸਡੀਐਮ ਅਜਨਾਲਾ ਜੀ ਨਾਲ ਗੱਲ ਕਰ ਰਹੇ ਸੀਗੇ, ਉਹਨਾਂ ਨੇ ਕਿਸ ਤਰੀਕੇ ਨਾਲ ਦੱਸਿਆ ਕਿ ਤਿਆਰੀਆਂ ਨਾਲੋਂ ਪੂਰੀਆਂ ਕੰਪਲੀਟ ਨੇ ਅਤੇ ਉਹਨਾਂ ਵੱਲੋਂ ਟੀਮਾਂ ਨੂੰ ਰਵਾਨਾ ਕੀਤਾ ਜਾ ਰਿਹਾ। ਉਸ ਦੇ ਨਾਲ ਹੀ ਸਿਕਿਉਰਿਟੀ ਪਰਪਸ ਨੂੰ ਲੈ ਕੇ ਸਾਡੇ ਨਾਲ ਡੀਐਸਪੀ ਅਜਨਾਲਾ ਰਾਜਕੁਮਾਰ ਜੀ ਮੌਜੂਦ ਨੇ। ਕੀ ਕੀ ਕਹਿਣਾ ਚਾਹੁੰਦੇ ਸਰ, ਕਿਸ ਤਰੀਕੇ ਦੀਆਂ ਤਿਆਰੀਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਪਾਰਟੀਆਂ ਰਵਾਨਾ ਹੋ ਰਹੀਆਂ ਨੇ, ਕੱਲ ਨੂੰ ਇੱਕ ਜੂਨ ਨੂੰ ਚੋਣ ਹੋਣ ਜਾ ਰਹੀ ਆ, ਪੰਜਾਬ ਪੁਲਿਸ ਵੱਲੋਂ ਕਿਸ ਤਰੀਕੇ ਦੇ ਪ੍ਰਬੰਧ ਕੀਤੇ ਗਏ?
ਟੋਟਲ ਤਿੰਨ ਸੌ ਸੱਤਰ ਸੱਤਰ ਦੇ ਕਰੀਬ ਜਿਹੜੇ ਹੈਗੇ ਆ ਪੋਲਿੰਗ ਬੂਥ ਦੇ ਉੱਤੇ ਜਿਹੜੇ ਆ ਪੁਲਿਸ ਪਾਰਟੀ ਤੇ ਪੈਰਾਮਿਲਟਰੀ ਫੋਰਸ ਲਗਾਈ ਗਈ ਆ। ਜਿਹੜੇ ਕ੍ਰਿਟੀਕਲ ਹੈਗੇ ਆ ਜਾਂ ਸੈਂਸਿਟਿਵ ਪਿੰਡ ਜਿਨ੍ਹਾਂ ਨੂੰ ਆਪਾਂ ਬੂਥ ਕਹਿ ਸਕਦੇ ਆ, ਉੱਥੇ ਜਿਹੜੀ ਆ ਆਪਣੇ ਪੈਰਾਮਿਲਟਰੀ ਫੋਰਸ ਦੀ ਹਾਫ ਸੈਕਸ਼ਨ ਲਗਾਈ ਗਈ ਹੈ। ਬਾਕੀ ਜਿਹੜੇ ਨਾਰਮਲ ਹੈ, ਉੱਥੇ ਦੋ ਜੋ ਇਲੈਕਸ਼ਨ ਕਮਿਸ਼ਨ ਦੀ ਜੋ ਹੈਗੀ ਇੰਸਟਰਕਸ਼ਨਸ, ਦੋ ਜਾਂ ਤਿੰਨ ਬੰਦੇ ਹੀ ਲਗਾਏ ਗਏ ਆ। ਇਹਦੇ ਨਾਲ ਨਾਲ ਜਿਹੜੀਆਂ ਪੈਟਰੋਲਿੰਗ ਪਾਰਟੀਆਂ, ਅਸੀਂ ਤਕਰੀਬਨ ਪੈਂਤੀ ਕੁ ਦੇ ਕਰੀਬ ਪੈਟਰੋਲਿੰਗ ਪਾਰਟੀਆਂ ਕੱਢਾਂਗੇ, ਇਨਕਲੂਡਿੰਗ ਮੀ ਏਰੀਏ 'ਚ ਰਵਾਂਗੇ। ਇਹਦੇ ਤੋਂ ਇਲਾਵਾ ਦੋ ਸਾਡੀਆਂ ਕਿਊ ਆਰ ਟੀ ਟੀਮ ਵੀ ਚੱਲਣਗੀਆਂ ਥਾਣਿਆਂ ਦੇ ਵਿੱਚ, ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਜਾਂ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਨਾ ਕਰ ਸਕੇ।
ਚੋਣ ਕਮਿਸ਼ਨ ਦੇ ਅ, ਹੁਕਮਾਂ ਅਨੁਸਾਰ ਜਿਸ ਤਰੀਕੇ ਨਾਲ ਠੇਕੇ ਬੰਦ ਕੀਤੇ ਗਏ ਨੇ, ਬਿਲਕੁਲ ਉਹਨਾਂ ਤੇ ਵੀ ਨਿਗਰਾਨੀ ਰੱਖੀ ਜਾਊਗੀ। ਕਿਤੇ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਆਪਣੀ ਅ, ਚੋਰ ਬਜ਼ਾਰੀ ਕਰਨ ਲਈ ਕਿਤੇ ਨਾ ਕਿਤੇ ਖੋ- ਠੇਕੇ ਖੋਲ ਕੇ ਸ਼ਰਾਬ ਵੇਚਦਾ ਨਜ਼ਰ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਬਿਲਕੁਲ। ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ, ਉਹਦੇ ਹਿਸਾਬ ਦੇ ਨਾਲ ਸ਼ਰਾਬ ਬਿਲਕੁਲ ਬੰਦ ਆ। ਇਹਦੇ ਸ- ਸੰਬੰਧ ਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਵੀ ਕੰਮ ਕਰ ਰਿਹਾ, ਪਲੱਸ ਸਾਨੂੰ ਵੀ ਜੇ ਕੋਈ ਐਸਾ ਇਹੋ ਜਿਹੀ ਇਨਫੋਰਮੇਸ਼ਨ ਮਿਲਦੀ ਆ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੀ ਜਾਊ।
ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ ਕਰਨੀ ਚਾਹੁੰਦੇ ਹੋ?
ਬਸ ਇਹੀ ਕਿ ਆਪਣੀ ਵੋਟ ਆਰਾਮ ਨਾਲ ਕਾਸਟ ਕਰੋ ਤੇ ਆਪਣੇ ਘਰ ਜਾ ਕੇ ਬੈਠੋ। ਜੇਕਰ ਉਹ ਕੋਈ ਸ਼ਰਾਰਤ ਕਰਨਗੇ ਤਾਂ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਆ ਉਹ ਕਰਾਂਗੇ।
ਠੀਕ ਹੈ। ਲਗਾਤਾਰ ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਕੱਲ ਇੱਕ ਜੂਨ ਨੂੰ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਅ, ਟੀਮਾਂ ਰਵਾਨਾ ਹੋ ਰਹੀਆਂ ਨੇ, ਉਸੇ ਤਰੀਕੇ ਨਾਲ ਪੰਜਾਬ ਪੁਲਿਸ ਵੱਲੋਂ ਵੀ ਜਿਹੜਾ ਪੁਖਤਾ ਪ੍ਰਬੰਧ ਕੀਤੇ ਗਏ ਨੇ ਸਿਕਿਉਰਿਟੀ ਨੂੰ ਲੈ ਕੇ ਕਿ ਲੋਕਾਂ ਜਿਹੜੇ ਆ ਅਮਨ ਅਮਾਨ ਨਾਲ ਜਿਹੜੀਆਂ ਚੋਣਾਂ ਹੋ ਸਕਣ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ The Summer News Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।